ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਆ ਇੱਥੇ ਨਿਊ ਵੀਡੀਓ ਦੀ ਸ਼ੁਰੂਆਤ ਕਰਨ ਤੇ ਇੱਥੇ ਨਾ ਸਵੇਰ ਦਾ ਟਾਈਮ ਹੈ ਇਹ ਸਾਜਰੇ ਦਾ ਤੇ ਤਰੀਕ ਹੈਗੀ ਆ 7 ਸਤੰਬਰ। ਤੇ ਦੇਖੋ, ਇੱਥੇ ਆਪਣੇ ਮੀਂਹ ਆ ਗਿਆ ਸੀਗਾ। ਮੀਂਹ ਇੰਨਾ ਜ਼ਿਆਦਾ ਆ ਗਿਆ ਸੀਗਾ। ਪਹਿਲਾਂ ਸਵੇਰ ਠੀਕ ਸੀਗਾ ਮੌਸਮ, ਇੱਦਾਂ ਲੱਗਦਾ ਸੀਗਾ ਵੀ ਅੱਜ ਨਹੀਂ ਮੀਂਹ ਆਉਂਦਾ ਹੈਗਾ, ਵੀ ਅੱਜ ਵਧੀਆ ਮੌਸਮ ਰਹੂਗਾ, ਪਰ ਪਤਾ ਨਹੀਂ ਫਿਰ ਕਿੱਧਰੋਂ ਹੀ ਚੜ੍ਹ ਕੇ ਆ ਜਾਂਦਾ ਬੱਦਲ। ਬਹੁਤ ਜ਼ਿਆਦਾ ਬੱਦਲ ਆ ਗਿਆ ਸੀਗਾ। ਤੇ ਹਾਲੇ ਮੈਂ ਭਾਂਡੇ ਮਾਂਜ ਰਹੀ ਸੀਗੀ ਬਾਹਰੋਂ, ਜਦ ਮੈਂ ਦੇਖਿਆ ਇੰਨਾ ਜ਼ਿਆਦਾ ਬੱਦਲ ਮਤਲਬ ਘੋਰ ਰਿਹਾ ਸੀਗਾ, ਬਹੁਤ ਬੋਲ ਰਿਹਾ ਸੀਗਾ ਬੱਦਲ। ਪਹਿਲਾਂ ਤਾਂ ਘੋਰ ਹੀ ਰਿਹਾ ਸੀ, ਬਹੁਤ ਆਵਾਜ਼ਾਂ ਆ ਰਹੀਆਂ ਸੀਗੀਆਂ ਬੱਦਲ ਦੀਆਂ। ਹੌਲੀ ਹੌਲੀ ਮੀਂਹ ਆ ਗਿਆ ਅਤੇ ਫਿਰ ਮੀਂਹ ਬਹੁਤ ਜ਼ਿਆਦਾ ਸੀਗਾ ਅਤੇ ਮੀਂਹ ਜ਼ਿਆਦਾ ਹੋਣ ਕਰਕੇ ਨਾ ਆਪਣੇ ਅੰਦਰ ਪਾਣੀ ਚਲੇ ਜਾਂਦਾ ਅਤੇ ਬਰਾਂਡੇ ਲੋਬੀ ਦੇ ਹੈ ਨਾ ਅੱਧ ਤੱਕ ਚਲੇ ਜਾਂਦਾ, ਰਸੋਈ ਤੋਂ ਥੋੜ੍ਹਾ ਜਿਹਾ ਪਿੱਛੇ ਰਹਿ ਜਾਂਦਾ ਅਤੇ ਇੰਨਾ ਜ਼ਿਆਦਾ ਪਾਣੀ ਅੰਦਰ ਨੂੰ ਚਲੇ ਜਾਂਦਾ ਸੀ, ਚਲੇ ਜਾਂਦਾ ਆਪਣੇ। ਅਤੇ ਉਹੀ ਜਸਕਰਨ ਕੱਢ ਰਿਹਾ ਸੀਗਾ ਪੈਰਾਂ ਦੇ ਨਾਲ। ਅਤੇ ਲਓ ਜੀ, ਇੱਥੇ ਮੀਂਹ ਹਟ ਗਿਆ ਸੀਗਾ। ਮੀਂਹ ਹਟਣ ਤੋਂ ਬਾਅਦ ਧੁੱਪਾਂ ਦਾ ਥੋੜ੍ਹਾ ਚਮਕਾਰਾ ਜਿਹਾ ਆ ਗਿਆ ਸੀਗਾ। ਫਿਰ ਮੈਂ ਲੱਗ ਗਈ ਸੀਗੀ, ਇੱਥੇ ਪਾਣੀ ਖੜ੍ਹ ਜਾਂਦਾ ਆਪਣੇ ਇੱਥੋਂ ਨੀਵਾਂ ਹੋਣ ਕਰਕੇ ਨਾ। ਪਹਿਲਾਂ ਤਾਂ ਪਾਣੀ ਉਹ ਕੰਧ ਦੇ ਪਰਲੇ ਪਾਸੇ ਨਿੰਗ ਜਾਂਦਾ ਸੀ, ਵਿਹੜਾ ਸੀ ਨਾ ਇਹ ਬੜਾ, ਅਤੇ ਫਿਰ ਜਦੋਂ ਆਹ ਕੰਧ ਹੋ ਗਈ, ਫਿਰ ਪਾਣੀ ਇੱਥੇ ਖੜ੍ਹਨ ਲੱਗ ਗਿਆ। ਵੈਸੇ ਤਾਂ ਅਸੀਂ ਸੀਮੈਂਟ ਲਿਆ ਕੇ ਪਾਇਆ ਹੋਇਆ ਸੀਗਾ ਇੱਥੇ, ਅਤੇ ਫਿਰ ਪਾਣੀ ਹੁਣ ਇੱਥੇ ਰੁਕ ਜਾਂਦਾ ਏ, ਫਿਰ ਮੈਨੂੰ ਸੂਹਣ ਦੇ ਨਾਲ ਕੱਢਣਾ ਪੈਂਦਾ। ਉਹੀ ਪਾਣੀ ਕੱਢ ਰਹੀ ਸੀਗੀ ਅਤੇ ਮੈਂ ਨਾ ਆਪਣੇ ਇੱਥੇ ਵਿਹੜੇ 'ਚ ਬਹੁਤ ਜ਼ਿਆਦਾ ਜਿਰਬਲ ਹੋ ਗਈ ਅਤੇ ਹਰਿਆਵਲ ਜਿਹੀ ਜੰਮੀ ਹੋਈ ਆ। ਜੋ ਮਤਲਬ ਜਦੋਂ ਧੁੱਪਾਂ ਲੱਗਦੀਆਂ, ਫਿਰ ਤਾਂ ਆਪਣੇ ਆਪ ਇਹ ਪੈਰਾਂ ਦੇ ਨਾਲ ਜਦੋਂ ਨਿੰਗਦੇ ਕਰਦੇ ਆ, ਆਪੇ ਰਗੜ ਹੋ ਜਾਂਦੀ ਆ। ਅਤੇ ਪਰ ਹੁਣ ਮੀਂਹ ਨਹੀਂ ਹਟਣ ਦਾ ਨਾਂ ਲੈਂਦਾ ਹੈਗਾ ਅਤੇ ਮੀਂਹ ਹਟੇ ਤਾਂ ਤਾਂ ਵਿਹੜੇ ਨੂੰ ਧੁੱਪਾਂ ਲੱਗੇ ਹੈ ਨਾ, ਧੁੱਪਾਂ ਨਿਕਲੇ, ਫਿਰ ਜਰਬਲ ਮਤਲਬ ਲਹਿ ਜਾਵੇ ਫਰਸ਼ ਤੋਂ। ਪਰ ਇਹ ਹੁਣ ਆਪਾਂ ਨੂੰ ਲਾਉਣੀ ਓ ਪੈਣੀ ਆ। ਦੇਖਦੇ ਹਾਂ, ਮੈਂ ਸਹਿਜਪ੍ਰੀਤ ਨੂੰ ਕਿਹਾ ਸੀਗਾ ਵੀ ਮੈਨੂੰ ਕਲੀ ਲਿਆ ਕੇ ਦੇ ਦੇ, ਅਤੇ ਉਹ ਅੱਜ ਗਿਆ ਸੀਗਾ ਅੱਡੇ 'ਤੇ, ਫਿਰ ਭੁੱਲ ਆਇਆ। ਦੁਕਾਨਾਂ ਅੱਧੀਆਂ ਹੀ ਖੁੱਲ੍ਹੀਆਂ ਸੀਗੀਆਂ ਕਿਉਂਕਿ ਜੀ ਐਤਵਾਰ ਸੀਗਾ ਹੈ ਨਾ, ਅਤੇ ਫਿਰ ਦੁਕਾਨਾਂ ਇੱਕ ਦੋ ਹੀ ਖੁੱਲ੍ਹੀਆਂ ਸੀਗੀਆਂ ਅੱਡੇ 'ਤੇ, ਦੁਕਾਨਾਂ ਬੰਦ ਸੀ, ਮਿਲੀ ਨਹੀਂ ਉਹਨੂੰ। ਉਹ ਗਿਆ ਸੀਗਾ ਜਸਕਰਨ ਦੀ ਸਾਈਕਲੀ ਦਾ ਟਾਇਰ ਪਵਾਉਣੇ ਵਾਲਾ, ਟਾਇਰ ਫਟ ਗਿਆ। ਹੁਣ ਕੱਲ੍ਹ ਤੇ ਸਕੂਲ ਲੱਗਣਗੇ ਅਤੇ ਮੈਸੇਜ ਆ ਕੇ ਕਹਿੰਦੇ ਵੀ ਸਕੂਲ ਲੱਗਣੇ ਨੇ ਹੁਣ, ਅਤੇ ਕੱਲ੍ਹ ਨੂੰ ਤਾਂ 9 ਤਰੀਕ ਨੂੰ ਤਾਂ ਸਾਰੇ ਟੀਚਰ ਆਉਣਗੇ, ਪਹਿਲਾਂ ਦੇਖਣਗੇ ਸਕੂਲਾਂ ਦੇ ਹਾਲਾਤ ਕਿਹੋ ਜਿਹੇ ਨੇ, ਉਸ ਤੋਂ ਬਾਅਦ ਫਿਰ ਬੱਚੇ ਜਾਣਗੇ ਸਕੂਲ। ਅਤੇ ਕੱਲ੍ਹ ਨੂੰ ਇਹ ਨਹੀਂ ਜਾਂਦੇ ਹੈਗੇ, ਤਾਂ ਹੀ ਮੈਂ ਇਹਨੂੰ ਕਹਿ ਰਹੀ ਸੀ, ਮੈਂ ਕਿਹਾ ਪੁੱਤ ਵੀ ਸਾਈਕਲ ਲੋਟ ਕਰਾ ਲਿਆ। ਅਤੇ ਸਹਿਜਪ੍ਰੀਤ ਗਿਆ ਵੀ ਸੀ ਸਾਈਕਲ ਲੋਟ ਕਰਾਉਣ, ਅਤੇ ਉਹ ਭਾਈ ਨਾ ਜਦੋਂ ਟਾਇਰ ਪਾਉਣ ਲੱਗਿਆ ਟਿਊਬ ਦੇ ਵਿੱਚ, ਉਹ ਫਟ ਗਿਆ ਉਹ ਤੋਂ, ਮਤਲਬ ਦੁਬਾਰਾ ਟਿਊਬ ਨੂੰ ਕੱਟ ਲੱਗ ਗਿਆ। ਨਵੀਂ ਪਵਾਉਣੀ ਸੀ ਟਾਇਰ 'ਤੇ ਟਿਊਬ, ਅਤੇ ਉਹ ਹੁਣ ਉੱਥੇ ਰੱਖ ਕੇ ਆ ਗਿਆ ਅਤੇ ਕੱਲ੍ਹ ਨੂੰ ਪਵਾ ਕੇ ਲੈ ਕੇ ਆਊਗਾ ਹੁਣ।
ਫਿਰ ਜਾਣਗੇ ਸਕੂਲ। ਬਸ ਜੀ, ਹੁਣ ਇਹਨਾਂ ਦੇ ਸਕੂਲ ਖੁੱਲ੍ਹ ਜਾਣੇ ਨੇ ਤੇ ਹੁਣ ਤਾਂ ਫੇਰ ਹੋਰ ਔਕਣੇ ਭੱਜ ਨੱਠ ਹੋ ਜਾਣੀ ਹੈ, ਜੇਕਰ ਪਹਿਲਾਂ ਭੱਜ ਨੱਠ ਕਰਦੇ ਸੀਗੇ ਹੈ ਨਾ। ਹੁਣ ਤਾਂ ਚਲੋ ਹੌਲੀ ਹੌਲੀ ਕੰਮ ਕਰੀ ਜਾਈਦਾ ਸੀਗਾ ਵੀ ਚਲੋ ਸਾਰੀ ਦਿਹਾੜੀ ਆਪਣੀ ਓ ਆ, ਤੇ ਕਦੇ ਕਰ ਲਿਆ, ਕਦੇ ਬਹਿ ਗਏ ਬਸ ਆਰਾਮ ਕਰਕੇ ਤੇ ਕੰਮ ਕਰੀ ਜਾਂਦੇ ਹੁੰਦੇ ਸੀਗੇ, ਪਰ ਹੁਣ ਲਗਾਤਾਰ ਕਰਨਾ ਪੈਣਾ। ਤੇ ਇੱਥੇ ਵਿਹੜੇ ਦੇ ਵਿੱਚੋਂ ਵੀ ਆਪਾਂ ਪਾਣੀ ਐਨ ਰਗੜ ਕੇ ਕੱਢ ਦਾਂਗੇ ਪਾਣੀ, ਫਿਰ ਨਾ ਸੁੱਕ ਜੂਗਾ ਵਿਹੜਾ, ਨਹੀਂ ਇੱਥੇ ਪਾਣੀ ਨਾਲ ਫੇਰ ਜਿਰਬਲ ਜਿਹੀ ਜੰਮ ਜਾਂਦੀ ਆ। ਤੇ ਕੱਢਿਆ ਹੋਇਆ ਲੋਟ ਰਹਿੰਦਾ, ਮਤਲਬ ਛੇਤੀ ਸੁੱਕ ਜਾਂਦਾ। ਬਾਕੀ ਜੀ ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ, ਜਿਹੜੀ ਆਪਣੀ ਵੀਡੀਓ 'ਤੇ ਆਉਂਦੇ ਨੇ, ਸੋਹਣੇ ਸੋਹਣੇ ਕਮੈਂਟ ਕਰਦੇ ਨੇ ਤੇ ਆਪਣੀ ਵੀਡੀਓ ਨੂੰ ਫੁੱਲ ਵਾਚ ਕਰਦੇ ਨੇ। ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਤੇ ਕੱਲ੍ਹ ਵਾਲੀ ਵੀਡੀਓ 'ਤੇ ਤੁਹਾਡੇ ਬਹੁਤ ਸੋਹਣੇ ਸੋਹਣੇ ਕਮੈਂਟ ਆਏ ਸਾਰੇ ਜਾਣਿਆਂ ਦੇ। ਤੇ ਹਰਮੇਸ਼ ਭੈਣ ਫੇਰ ਪੁੱਛ ਰਹੇ ਸੀਗੇ ਆਪਾਂ ਤੋਂ ਵੀ ਐਲਬਮ ਦੇ ਨਾਲ ਨਾਲ ਤੁਸੀਂ LCD ਵੀ, ਮਤਲਬ ਵੀਡੀਓ ਵੀ ਬਣਾਈਆਂ ਹੋਣਗੀਆਂ ਵਿਆਹ ਦੀਆਂ। ਹਾਂਜੀ ਭੈਣੇ, ਵੀਡੀਓ ਵੀ ਆਪਣੇ ਕੋਲ ਸਾਰੀਆਂ ਹੀ ਨੇ, ਮਤਲਬ ਇੱਕ VCR ਵਾਲੀ ਹੁੰਦੀ ਆ, ਉਹ ਵੀ ਬਣੀ ਹੋਈ ਆ, ਅਤੇ ਇੱਧਰੋਂ ਵੀ ਡਿਸਕਾਂ ਬਣੀਆਂ ਹੋਈਆਂ ਸੀ CD ਵਾਲੀਆਂ, ਤੇ ਦੋਹਾਂ ਪਾਸਿਓਂ ਸਾਡੀ CD ਵਾਲੀ ਵੀਡੀਓ ਨੇ, ਦੋਨਾਂ ਪਾਸਿਓਂ ਬਣੀਆਂ ਹੋਈਆਂ ਨੇ, ਜਿਹੜੀ CD 'ਚ ਤਵੇ ਜਿਹੇ ਪੈਂਦੇ ਹੁੰਦੇ ਸੀ ਨਾ, ਉਹ ਵਾਲੇ ਨੇ। ਤੇ ਹੁਣ ਤਾਂ LCDਆਂ ਚੱਲ ਪਈਆਂ, ਤੇ ਫਿਰ ਹੁਣ ਆਪਾਂ ਨਾ ਉਹਨੂੰ ਚਿੱਪ 'ਚ ਪਵਾਵਾਂਗੇ, LCDਆਂ 'ਚ ਲਾ ਕੇ ਦੇਖਾਂਗੇ। ਕਰਾਊਂਗੀ ਮੈਂ ਸਹਿਜ ਨੂੰ ਭੇਜ ਕੇ ਨਾ, ਮੂਵੀ ਵਾਲੇ ਤਾਂ ਆਪਣੇ ਹੈਗਾ, ਅੱਡੇ 'ਤੇ ਵੀ ਹੈਗਾ ਮੂਵੀ ਵਾਲਾ, ਉਹਨਾਂ ਤੋਂ ਕਰਵਾਵਾਂਗੇ ਫਿਰ, ਤੇ ਉਹ ਚਿੱਪ ਦੇ ਵਿੱਚ ਮੂਵੀ ਪਵਾ ਲਾਂਗੇ, ਫਿਰ LCD ਦੇ ਵਿੱਚ ਲਾ ਕੇ ਦੇਖ ਹੋ ਜਿਆ ਕਰੂਗੀ। ਤੇ ਲਓ ਜੀ, ਇਸ ਤੋਂ ਬਾਅਦ ਫਿਰ ਇਹ ਹੈਗਾ ਸ਼ਾਮ ਦਾ ਟਾਈਮ, ਤੇ ਮੈਂ ਧਾਰ ਚੋ ਲਿਆਈ ਸੀਗੀ। ਬਸ ਹੁਣ ਆਪਾਂ ਦੁੱਧ ਸਾਂਭ ਦਾਂਗੇ। ਦੁੱਧ ਆਪਣਾ ਇਸ ਟਾਈਮ ਦਾ ਘਰੇ ਹੀ ਹੁੰਦਾ ਤੇ ਸਵੇਰ ਦਾ ਆਪਾਂ ਦੇ ਦਿੰਦੇ ਹੁੰਦੇ ਹਾਂ। ਸਵੇਰ ਦਾ ਆਪਾਂ ਚੁੱਕ 'ਤੇ ਲਾਇਆ ਹੋਇਆ, ਚੁੱਕ 'ਤੇ ਫਿਰ ਸਾਰਾ ਹੀ ਦੁੱਧ ਸਵੇਰ ਵਾਲਾ ਤਾਂ ਲੱਗ ਜਾਂਦਾ, ਸ਼ਾਮ ਵਾਲਾ ਘਰੇ ਹੀ ਹੁੰਦਾ। ਤਾਂ ਘਰੇ ਦੁੱਧ ਹੋਣ ਕਰਕੇ ਨਾ ਹੁਣ ਵਧੀਆ, ਮਤਲਬ ਬਾਲੀ ਦੇ ਕੇ ਰੱਖ ਲੈਂਦੇ ਹਾਂ ਤੇ ਸੋਹਣੀ ਮਲਾਈ ਆ ਜਾਂਦੀ ਆ ਮੋਟੀ, ਤੇ ਮਲਾਈ ਬਹੁਤ ਇਕੱਠੀ ਹੋ ਜਾਂਦੀ ਆ। ਜਦੋਂ ਨਾ ਆਪਾਂ ਮਲਾਈ ਇਕੱਠੀ ਕਰ ਲੈਂਦੇ ਹਾਂ, ਫਿਰ ਉਹਨੂੰ ਰਿੜਕ ਕੇ ਘਿਓ ਬਣਾਉਂਦੇ ਹਾਂ, ਬਹੁਤ ਜ਼ਿਆਦਾ ਘਿਓ ਜੁੜਦਾ ਇਸ ਤਰ੍ਹਾਂ। ਤੇ ਬਾਲੀ ਦੇ ਕੇ ਜਦੋਂ ਆਪਾਂ ਦੁੱਧ ਤੋਂ ਮਲਾਈ ਲਾਹੁੰਦੇ ਹਾਂ ਨਾ, ਘਿਓ ਮਤਲਬ ਜਿਹੜਾ ਆਪਾਂ ਦਹੀਂ ਜਮਾ ਕੇ ਉਹਨੂੰ ਰਿੜਕ ਕੇ ਮੱਖਣੀ ਕੱਢੀ, ਉਹ ਘੱਟ ਨਿਕਲਦੀ ਆ, ਹਾਲੇ ਮਲਾਈ ਨਾਲ ਘਿਓ ਜ਼ਿਆਦਾ ਬਣਦਾ, ਬਹੁਤ ਜ਼ਿਆਦਾ ਬਣਦਾ ਹੈ। ਕੱਲ੍ਹ ਮੈਂ ਨਾ ਸਾਰੀ ਉਹ ਫਿਰ ਜਿੰਨੀ ਵੀ ਮਲਾਈ ਪਈ ਸੀ, ਸਾਰੀ ਉਹ ਰਿੜਕ ਕੇ ਨਾ ਉਹਦੇ ਵਿੱਚੋਂ ਘਿਓ ਬਣਾ ਲਿਆ। ਸੋਹਣਾ ਘਿਓ ਬਣ ਗਿਆ, 1 ਕਿੱਲੋ ਤੋਂ ਉੱਪਰ ਬਣ ਗਿਆ ਘਿਓ ਆਪਣਾ। ਤੇ ਉਹ ਆਪਾਂ ਨੇ ਡੱਬਿਆਂ ਵਿੱਚ ਸਾਂਭਤਾ ਸੀਗਾ, ਤੇ ਇੱਥੇ ਮੈਂ ਦੁੱਧ ਸਾਂਭਤਾ ਸੀ ਤੇ ਨਾਲੇ ਰੱਖਤਾ ਸੀਗਾ ਬਾਲੀ ਆਉਣ ਨੂੰ। ਤੇ ਬਾਕੀ ਜਿਹੜਾ ਦੁੱਧ ਸੀਗਾ ਇੱਕ ਪਤੀਲੀ 'ਚ ਪਾ ਲਿਆ ਤੇ ਜਿਹੜੀ ਇੱਕ ਜੱਗ ਭਰ ਲਿਆ ਸੀ। ਬਸ ਹੁਣ ਸਾਰੇ ਨੂੰ ਫਿਰ ਬਾਲੀ ਦੇ ਕੇ ਨਾ ਆਪਾਂ ਠੰਡਾ ਹੋਏ ਤੇ ਜਿੰਨੇ ਕੁ ਜਾਗ ਲਾਉਣਾ ਲਾ ਕੇ ਬਾਕੀ ਆਪਾਂ ਫਰਿੱਜ 'ਚ ਲਾ ਦਾਂਗੇ ਠੰਡਾ ਹੋਏ 'ਤੇ। ਇੱਥੇ ਮੈਂ ਲੱਗ ਗਈ ਸੀਗੀ ਮਲਾਈ ਕੱਢਣ, ਕਈ ਭਾਂਡਿਆਂ 'ਚ ਇਕੱਠੀ ਹੋਈ ਪਈ ਸੀਗੀ ਅਤੇ ਟਿੱਕੀ ਕਾਫੀ ਆ ਜਾਂਦੀ ਹੈ ਨਾ, ਫਿਰ ਉਹ ਭਾਂਡੇ 2-3 ਦਿਨਾਂ 'ਚ ਐਨ ਭਰ ਜਾਂਦੇ ਨੇ। ਫਿਰ ਉਹੀ ਰਿੜਕ ਇਕੱਠਾ ਕਰਕੇ ਨਾ ਮੈਂ ਹੁਣ ਰਿੜਕ ਸੀਗੀ ਰਿੜਕਦੀ, ਅਤੇ ਹੁਣ ਦੋ ਵਾਰ 'ਚ ਰਿੜਕਾਂਗੇ, ਜ਼ਿਆਦਾ ਹੋਣ ਕਰਕੇ ਡੋਲੂ 'ਚ ਲੋਟ ਨਹੀਂ ਆਉਣੀ ਹੈਗੀ, ਫਿਰ ਦੋ ਵਾਰ 'ਚ ਰਿੜਕ ਲਾਂਗੇ ਆਪਾਂ। ਹਾਲੇ ਤਾਂ ਮਤਲਬ ਇਹ ਟੂਟੀ ਦੇ ਪਾਣੀ ਨਾਲ ਰਿੜਕ ਹੋ ਜਾਂਦੀ ਆ, ਮਤਲਬ ਗਾਹਾਂ ਜਾ ਕੇ ਨਾ ਜਦੋਂ ਠੰਡੀ ਜਿਹਾ ਮੌਸਮ ਹੋਰ ਠੰਡਾ ਹੋ ਗਿਆ ਨਾ, ਫਿਰ ਥੋੜ੍ਹਾ ਜਿਹਾ ਇਹਦੇ ਵਿੱਚ ਕੋਸਾ ਪਾਣੀ ਪਾ ਕੇ ਮਲਾਈ ਰਿੜਕ ਹੋਇਆ ਕਰੂਗੀ। ਹੁਣ ਤਾਂ ਇੱਦਾਂ ਹੀ ਰਿੜਕ ਹੋ ਜਾਂਦੀ ਆ। ਬਾਕੀ ਜੀ ਕਈ ਭੈਣਾਂ ਨੂੰ ਲੱਗਦਾ ਵੀ ਅਮਨ ਨੂੰ ਨਾ ਬੈਠੇ ਬਿਠਾਏ ਸਭ ਕੁਛ ਬਣਿਆ ਬਣਾਇਆ ਮਿਲ ਗਿਆ। ਬਣਿਆ ਬਣਾਇਆ ਨਹੀਂ ਜੀ ਮਿਲਿਆ, ਬਹੁਤ ਮਿਹਨਤ ਆਈ ਆ, ਸਭ ਕੁਛ ਅਸੀਂ ਬਣਾਇਆ ਏ। ਅਤੇ ਹੌਲੀ ਹੌਲੀ ਕਰਕੇ ਸਾਨੂੰ ਬਹੁਤ ਸਾਲ ਹੋ ਗਏ ਮਿਹਨਤ ਕਰਦਿਆਂ ਨੂੰ, 2008 ਦੇ ਲੱਗੇ ਹੋਏ ਹਾਂ। ਸਾਰਾ ਕੁਛ ਹੌਲੀ ਹੌਲੀ ਬਣਾਇਆ ਆਪ ਮਿਹਨਤ ਕਰਕੇ, ਅਤੇ ਪਸ਼ੂ ਰੱਖੇ ਨੇ, ਪਸ਼ੂਆਂ ਨੂੰ ਰੱਖ ਕੇ ਉਹਨਾਂ ਨੂੰ ਆਥਣ ਸਵੇਰ ਸਾਂਭ ਕੇ, ਅਤੇ ਤੁਹਾਨੂੰ ਪਤਾ ਹੀ ਆ ਪਸ਼ੂਆਂ ਦਾ ਕਿੰਨਾ ਹੈ ਨਾ ਕੰਮ ਆ। ਅਤੇ ਫਿਰ ਜੇ ਕੋਈ ਨਹੀਂ ਹੁੰਦਾ ਸੀਗਾ ਪੱਠੇ ਵੱਢਣ ਵਾਲਾ, ਫਿਰ ਮੈਂ ਵੱਢਦੀ ਰਹੀ ਹਾਂ ਆਪ ਖੁਦ। ਸਾਰੀ ਸਾਰੀ ਦਿਹਾੜੀ ਕੰਮਾਂ ਦੇ ਵਿੱਚ ਲੱਗੇ ਰਹਿੰਦੇ ਤੀ। ਦੇਖ ਲਓ ਸਿਆਲਾਂ ਦੇ ਵਿੱਚ ਕੰਮ ਕਰਨੇ ਕਿੰਨੇ ਔਖੇ ਨੇ ਠੰਡ ਦੇ ਵਿੱਚ, ਅਤੇ ਆਪ ਖੁਦ ਪੱਠੇ ਵੱਢ ਵੱਢ ਪਾਏ ਨੇ। ਬਹੁਤ ਮਿਹਨਤ ਕਰੀ ਹੈ ਜੀ, ਪਰ ਹੈ ਨਾ ਇੱਦਾਂ ਵੀ ਅਸੀਂ ਕਿਸੇ ਨੂੰ ਦੱਸਦੇ ਨਹੀਂ ਬੋਲ ਕੇ ਵੀ ਹਾਂ ਅਸੀਂ ਇੰਨਾ ਕਰਿਆ ਹੈ, ਹੈ ਨਾ। ਅਤੇ ਸਭ ਨੂੰ ਦਿਖਦਾ ਹੀ ਆ, ਅਤੇ ਦੱਸਣ ਦੀ ਲੋੜ ਹੀ ਨਹੀਂ ਪੈਂਦੀ ਹੈਗੀ ਵੀ ਕਿੰਨਾ ਕੁ ਮਿਹਨਤ ਕਰ। ਹਰ ਇੱਕ ਏਜੰਸੀ ਕਿਸੇ ਨੂੰ ਵੀ ਬਣਿਆ ਬਣਾਇਆ ਨਹੀਂ ਮਿਲਦਾ ਹੁੰਦਾ ਜੀ, ਮਿਹਨਤ ਕਰਨੀ ਪੈਂਦੀ ਹੈ। ਮਿਹਨਤ ਕਰ ਰਹੇ ਹਾਂ, ਹੈ ਨਾ, ਅਤੇ ਤਾਂ ਹੀ ਕੁਛ ਬਣਦਾ ਏ। ਅਤੇ ਹਰ ਜਿੰਨੇ ਵੀ ਹਰ ਕੋਈ ਹੋਇਆ ਹੈ ਨਾ, ਅਤੇ ਸਭ ਨੇ ਆਪੋ ਆਪਦੇ ਜ਼ਿੰਦਗੀ ਦੇ ਵਿੱਚ ਸਟਰਗਲ ਕਰਿਆ ਹੁੰਦਾ ਹੈ, ਸਭ ਨੇ ਮਿਹਨਤ ਕਰੀ ਹੁੰਦੀ ਹੈ। ਇਹ ਕੋਈ ਕੋਈ ਉਹ ਹੋਊਗਾ ਜਿਹਨੂੰ ਸਭ ਕੁਛ ਮਿਲ ਜਾਂਦਾ ਬੈਠੇ ਬਿਠਾਏ, ਨਹੀਂ ਤਾਂ ਸਭ ਨੇ ਆਪਣੀ ਜ਼ਿੰਦਗੀ ਦੇ ਵਿੱਚ ਗਰੀਬੀ ਵਾਲੇ ਦਿਨ ਦੇਖੇ ਹੁੰਦੇ ਨੇ, ਤੰਗੀਆਂ ਸਭ ਨੇ ਹੰਢਾਈਆਂ ਹੁੰਦੀਆਂ ਨੇ, ਸਭ ਨੇ ਦੇਖੇ ਹੁੰਦੇ ਨੇ। ਕੋਈ ਉਹ ਹੋਊਗਾ ਜਿਹਨੂੰ ਮਤਲਬ ਸਭ ਕੁਛ ਮਿਲਦਾ ਹੋਊਗਾ, ਪਰ ਸਾਰਿਆਂ ਨੇ ਮਿਹਨਤ ਕਰੀ ਹੁੰਦੀ ਆ। ਇਹੋ ਜਿਹਾ ਕੋਈ ਨਹੀਂ ਗਾ ਬਈ ਜਿਹੜਾ ਨਾ ਮਿਹਨਤ ਕਰਦਾ ਹੋਵੇ, ਹੈ ਨਾ। ਅਤੇ ਬਹੁਤ ਕੁਛ ਦੇਖਿਆ ਜੀ ਅਸੀਂ ਵੀ, ਮੈਂ ਵੀ ਆਪਦੀ ਜ਼ਿੰਦਗੀ 'ਚ, ਅਤੇ ਤੁਹਾਨੂੰ ਦਿਖਾਇਆ ਹੀ ਆ, 2007 ਤੋਂ ਆਪਣੀ ਮੈਰਿਜ ਹੋ ਗਈ, 8 ਤੋਂ ਆਪਾਂ ਪੂਰੇ ਲੱਗੇ ਹੋਏ ਹਾਂ, 2008 ਤੋਂ, ਹੈ ਨਾ। ਦੇਖ ਲਓ 2025 ਹੋ ਗਿਆ, ਜਦ ਦੀ ਸਟਰਗਲ ਕਰਦੇ ਆ ਰਹੇ ਹਾਂ ਜ਼ਿੰਦਗੀ ਦੇ ਨਾਲ। ਚਲੋ ਹੁਣ ਤਾਂ ਤੁਹਾਨੂੰ ਬੱਚੇ ਦਿਖਦੇ ਨੇ ਨਾ ਵੀ ਬੱਚੇ ਨਾਲ ਕੰਮ ਕਰਾ ਦਿੰਦੇ, ਬੱਚਿਆਂ ਤੋਂ ਪਹਿਲਾਂ ਤਾਂ ਖੁਦ ਮੈਂ ਹੀ ਸੀਗੀ ਅਤੇ ਕੰਮ ਕਰਨ ਵਾਲੀ, ਅਤੇ ਆਪੇ ਕਰਨਾ ਸਾਰਾ, ਕੋਈ ਨਾਲ ਨਹੀਂ ਸੀਗਾ ਕਰਵਾਉਣ ਵਾਲਾ। ਅਤੇ ਸਾਰੇ ਕੰਮ ਆਪ ਖੁਦ ਕਰਦੇ ਰਹੇ ਹਾਂ, ਹੈ ਨਾ। ਪਰ ਮੇਰਾ ਸੁਭਾਅ ਇਹ ਆ ਵੀ ਜੇ ਕੋਈ ਆਪਾਂ ਨੂੰ ਕੁਛ ਬੋਲਦਾ ਹੈ, ਆਪਾਂ ਨਹੀਂ ਬੋਲਦੇ ਹੈਗੇ ਕਿਸੇ ਨੂੰ, ਨਹੀਂ ਉਹਨਾਂ ਨੂੰ ਬਾਅਦ 'ਚ ਸੁਣਾਉਂਦੇ ਹੈਗੇ, ਕਿਉਂਕਿ ਜੀ ਮੈਨੂੰ ਐਂ ਹੁੰਦਾ ਹੈ ਵੀ ਜੇ ਮਤਲਬ ਜੇ ਮੈਂ ਵੀ ਉਹਨਾਂ ਦੇ ਵਾਂਗੂ ਬੋਲੂੰਗੀ, ਹੈ ਨਾ, ਤਾਂ ਮੇਰੇ ਅਤੇ ਉਹਦੇ ਵਿੱਚ ਕੀ ਫਰਕ ਰਹਿ ਜੂਗਾ। ਆਪਾਂ ਕਦੇ ਕਿਸੇ ਨੂੰ ਨਹੀਂ ਸੁਣਾਵਾ ਸੁਣਾਇਆ ਹੈਗਾ, ਹੈ ਨਾ। ਨਾ ਮੇਰਾ ਸੁਭਾਅ ਆ ਕਿਸੇ ਨੂੰ ਉਹ ਕਰਨ ਦਾ ਵੀ ਬੋਲੀਏ ਆਪਾਂ। ਅਤੇ ਸਭ ਮਿਹਨਤ ਕਰਦੇ ਨੇ ਜੀ, ਦੁੱਖ ਤਕਲੀਫ ਬਹੁਤ ਜ਼ਿਆਦਾ ਆਏ ਨੇ, ਬਹੁਤ ਜ਼ਿਆਦਾ ਝੱਲੇ ਨੇ, ਬਹੁਤ ਜ਼ਿਆਦਾ ਤੰਗੀਆਂ ਦੇਖੀਆਂ ਨੇ, ਤਾਂ ਕਿਤੇ ਜਾ ਕੇ ਕੁਛ ਨਾ ਕੁਛ ਬਣਦਾ ਹੈ। ਅਤੇ ਬੈਠੇ ਬਿਠਾਏ ਤਾਂ ਜੀ ਕਿਸੇ ਨੂੰ ਕੁਛ ਨਹੀਂ ਮਿਲਦਾ ਹੈਗਾ, ਮਿਹਨਤ ਤਾਂ ਕਰਨੀ ਓ ਪੈਂਦੀ ਆ। ਅਤੇ ਪਸ਼ੂਆਂ ਦੇ ਵਿੱਚ ਪਏ, ਪਸ਼ੂਆਂ ਦੇ ਵਿੱਚ ਵੀ ਬਹੁਤ ਜ਼ਿਆਦਾ ਘਾਟਾ ਖਾਧਾ। ਅਤੇ ਕਦੇ ਮਤਲਬ ਪਹਿਲਾਂ ਕਹਿੰਦੇ ਨੇ ਵੀ ਹਿੱਸੇ ਬਹਿੰਦੀ ਇੱਕ ਵਹਿੜੀ ਆਈ ਸੀਗੀ, ਉਹ ਵੀ ਰੱਬ ਨੂੰ ਪਿਆਰੀ ਹੋ ਗਈ ਸੀਗੀ। ਅਤੇ ਉਸ ਤੋਂ ਬਾਅਦ ਫਿਰ ਛੋਟੀਆਂ ਵੱਛੀ ਲੈ ਕੇ ਪਾਲੀ। ਅਤੇ ਇੱਕ ਮੇਰੇ ਡੈਡੀ ਹੋਣੀ ਪਹਿਲਾਂ ਮੈਂਸ ਛੱਡ ਗਏ ਸੀਗੇ, ਉਹਦਾ ਦੁੱਧ ਪੀਂਦੇ ਰਹੇ ਹਾਂ। ਫਿਰ ਉਹ ਵੱਛੀ ਨੂੰ ਵੀ ਉਹਦਾ ਦੁੱਧ, ਆਪਣੀ ਜਿਹੜੀ ਮੱਝ ਛੱਡ ਕੇ ਗਏ ਸੀ ਡੈਡੀ ਹੋਣੀ, ਉਹਦਾ ਪਤਲਾ ਕਰਕੇ ਦੁੱਧ ਪਿਲਾਉਂਦੇ ਰਹੇ ਹਾਂ। ਫਿਰ ਬੱਕਰੀਆਂ ਪਾਈਆਂ ਸੀਗੀਆਂ। ਬੱਕਰੀਆਂ ਜਦੋਂ ਸੂਣ 'ਤੇ ਪਹਿਲਾਂ ਛੋਟੇ ਛੋਟੇ ਛੇਲੇ ਲੈ ਕੇ ਪਾਲੇ, ਜਦੋਂ ਬੜੇ ਹੋ ਗਏ ਸੂਣ 'ਤੇ ਆ ਕੇ ਉਹ ਮਰ ਜਾਂਦੇ ਤੀ ਅਤੇ ਛਲਾਰੂ ਛੱਡ ਜਾਂਦੇ ਸੀ। ਉਹਨਾਂ ਨੂੰ ਮੈਂ ਚੁੰਗਣੀਆਂ ਨਾਲ ਪਾਲਦੀ ਰਹੀ ਹਾਂ ਸਿਆਲਾਂ ਦੇ ਵਿੱਚ, ਭੂਰਿਆਂ 'ਚ ਰੱਖਣੇ ਉੱਪਰ ਕਮਰੇ ਦੇ ਵਿੱਚ, ਹੈ ਨਾ। ਫਿਰ ਉਹ ਦੇਖ ਲਓ ਦਿਨ 'ਚ ਉਹਨਾਂ ਦੀਆਂ ਕਿੰਨੀਆਂ ਮੀਂਗਣਾਂ, ਮਤਲਬ ਅੰਦਰ ਗਿੱਲਾ ਹੋ ਜਾਂਦਾ, ਉਹ ਸਾਰਾ ਸਾਫ਼ ਕਰਦੀ ਰਹੀ ਹਾਂ। ਬਹੁਤ ਜਾਣੀ ਕੀਤਾ ਹੈ, ਪਰ ਆਪਾਂ ਕਦੇ ਵੀ ਕਿਸੇ ਨੂੰ ਇਹ ਨਹੀਂ ਕਿਹਾ ਹੈਗਾ ਵੀ ਅਸੀਂ ਕਰਿਆ ਏ। ਅਸੀਂ ਦੱਸਣ ਦੀ ਲੋੜ ਹੀ ਨਹੀਂ ਪੈਂਦੀ, ਸਭ ਪਤਾ ਹੈ, ਦੇਖਣ ਵਾਲੇ ਨੂੰ ਪਤਾ ਹੁੰਦਾ ਹੀ ਆ, ਹੈ ਨਾ, ਵੀ ਕਿੰਨਾ ਕੁ ਕੰਮ ਕਰਿਆ ਅਤੇ ਕਰ ਰਹੇ ਨੇ, ਹੈ ਨਾ। ਕਿਸੇ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ ਹੈਗੀ, ਨਾ ਆਪਾਂ ਕਿਸੇ। ਹਾਂਜੀ, ਇੱਥੇ ਆਪਾਂ ਨੇ ਨਾ ਸਾਰੀ ਆਪਣੀ ਜਿਹੜੀ ਮਲਾਈ ਪਈ ਸੀਗੀ ਉਹ ਰਿੜਕ ਲਈ ਸੀਗੀ ਅਤੇ ਮੱਖਣ ਉਹਦੇ ਵਿੱਚੋਂ ਕੱਢ ਲਿਆ ਸੀਗਾ। ਅਤੇ ਕੱਢ ਕੇ ਬਸ ਹੁਣ ਗਰਮ ਧਰ ਦਾਂਗੇ। ਗਰਮ ਆਪਾਂ ਫੁੱਲ ਤੇਜ਼ ਗੈਸ 'ਤੇ ਕਰਾਂਗੇ ਅਤੇ ਨਾਲ ਦੀ ਨਾਲ ਹਿਲਾਉਂਦੇ ਰਹਾਂਗੇ ਵੀ ਤਾਂ ਜੋ ਇਹ ਥੱਲੇ ਨਾ ਲੱਗੇ। ਫਿਰ ਜੇ ਹਿਲਾਉਂਦੇ ਹੋਏ ਬਣਾਵਾਂਗੇ ਨਾ, ਫਿਰ ਨਾਲ ਤਾਂ ਆਪਣੀ ਕੜਾਹੀ ਨਹੀਂ ਜਲੂਗੀ ਅਤੇ ਨਾਲੇ ਘਿਓ ਵੀ ਵਧੀਆ ਬਣ ਜਾਂਦਾ। ਫਿਰ ਜਿਹੜੀ ਬਾਅਦ 'ਚ ਥੱਲੇ ਨਾ ਉਹਦੀਆਂ ਫੁੱਟ ਬਚਦੇ ਨੇ ਮਲਾਈ ਦੇ ਵਿੱਚੋਂ, ਜਿਹੜੀ ਮੱਖਣੀ ਕੱਢੀ ਆ ਉਹਦੇ ਫਿਰ ਨਾ ਜਦੋਂ ਆਪਾਂ ਘਿਓ ਗਰਮ ਕਰਦੇ ਫੁੱਟ ਜਿਹੇ ਨਹੀਂ ਬਣ ਜਾਂਦੇ, ਉਹਦੇ ਵਿੱਚ ਫਿਰ ਆਪਾਂ ਆਟਾ ਪਾ ਕੇ ਪੰਜੀਰੀ ਬਣਾ ਦਿੰਦੇ ਹੁੰਦੇ ਹਾਂ। ਬਹੁਤ ਸਵਾਦ ਪੰਜੀਰੀ ਬਣਦੀ ਆ, ਉਹ ਵੀ ਤੁਹਾਨੂੰ ਦਿਖਾਵਾਂਗੇ, ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦਿਖਾਵਾਂਗੇ ਤੁਹਾਨੂੰ, ਕਿਉਂਕਿ ਜੀ ਹੁਣ ਤਾਂ ਸਿਰਫ ਹਨੇਰਾ ਹੋ ਰਿਹਾ, ਹੈ ਨਾ, ਘਿਓ ਬਣਨ ਨੂੰ ਟਾਈਮ ਲੱਗ ਜਾਣਾ। ਅਤੇ ਸਬਜ਼ੀ ਆਪਾਂ ਨੇ ਨਹੀਂ ਬਣਾਉਣੀ ਸੀਗੀ, ਸਬਜ਼ੀ ਆਪਣੇ ਕੋਲ ਪਈ ਸੀਗੀ ਛੋਲੇ, ਆਲੂ ਛੋਲਿਆਂ ਦੀ, ਅਤੇ ਉਹੀ ਖਾਵਾਂਗੇ ਅੱਜ। ਅਤੇ ਬਸ ਆਟਾ ਹੀ ਗੁੰਨੂਗੀ ਹੁਣ, ਆਟਾ ਗੁੰਨ ਕੇ ਰੱਖ ਜੂੰਗੀ। ਅਤੇ ਹਾਲੇ ਮੇਰਾ ਨਾ ਪਾਣੀ ਰਹਿੰਦਾ ਸੀਗਾ ਪਸ਼ੂਆਂ ਨੂੰ ਪਿਲਾਉਣ ਤੋਂ, ਅਤੇ ਉਹ ਪਿਲਾ ਕੇ ਆਉਂਦੀ ਹਾਂ ਅਤੇ ਉਸ ਤੋਂ ਬਾਅਦ ਫਿਰ ਆ ਕੇ ਰੋਟੀ ਲਾਹੂੰਗੀ। ਗੈਸ ਮੈਂ ਨਾ ਘੱਟ 'ਤੇ ਕਰ ਜੂੰਗੀ, ਪਹਿਲਾਂ ਇੱਕ ਵਾਰ ਉਬਾਲੀ ਦਵਾ ਦੂੰਗੀ ਇਹਨੂੰ।
ਮਲਾਈ ਨੂੰ, ਤਾਂ ਜੋ ਮੱਖਣੀ ਨੂੰ, ਤਾਂ ਜੋ ਬਾਹਰ ਨਾ ਕੜਾਹੀਏ ਤੋਂ ਡੁੱਲ ਜਾਵੇ। ਅਤੇ ਘੱਟ ਫਿਰ ਗੈਸ ਕਰਕੇ ਨਾ ਫਿਰ ਉਸ ਤੋਂ ਬਾਅਦ ਪਾਣੀ ਪਿਲਾਉਣ ਜਾਊਂਗੀ। ਬਾਕੀ ਜੇ ਆਪਾਂ ਵੀਡੀਓ the and ਵੀ ਇੱਥੇ ਕਰਦੇ ਹਾਂ, ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।